ਹਾਂਜੀ, ਸਤਿ ਸ੍ਰੀ ਅਕਾਲ ਜੀ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਅੱਜ ਕਾਫੀ ਦਿਨਾਂ ਦੇ ਬਿਜ਼ੀ ਰਹਿਣ ਤੋਂ ਬਾਅਦ ਟਾਈਮ ਮਿਲਿਆ ਕਿ ਸਿਰ ਧੋ ਕੇ ਬੈਠੇ ਸੀ। ਜਦ ਨੂੰ ਸਾਡਾ ਛੋਟਾ ਵੀਰ ਗੁਰਜੰਟ ਆ ਗਿਆ, ਕਹਿੰਦਾ ਚਲੋ ਜੀ ਵੀਡੀਓ ਬਣਾਈਏ। ਮੈਂ ਇਹਨਾਂ ਨੂੰ ਕਿਹਾ ਕਿ ਹਾਂਜੀ ਇੱਦਾਂ ਹੀ ਬਣਾ ਲਓ। ਫਿਰ ਰੌਲਾ ਪੈ ਗਿਆ ਕਿ ਇੱਦਾਂ ਤਾਂ ਵੀਡੀਓ ਬਣਾਉਣੀ ਨਹੀਂ। ਕਿਉਂ ਗੁਰਜੰਟ ਸਿੰਘ, ਐਵੇਂ ਹੋਇਆ ਨਾ?
ਹਾਂਜੀ, ਬਿਲਕੁਲ ਜੀ।
ਇਹਨੂੰ ਤੁਸੀਂ ਐਡਾ ਵੱਡਾ ਇਸ਼ੂ ਕਿਉਂ ਬਣਾਇਆ ਹੋਇਆ ਵੀ ਇੱਦਾਂ ਨਹੀਂ ਵੀਡੀਓ ਬਣਾਉਣੀ, ਉੱਦਾਂ ਨਹੀਂ ਵੀਡੀਓ ਬਣਾਉਣੀ?
ਨਹੀਂ, ਇਸ਼ੂ ਦੀ ਗੱਲ ਨਹੀਂ ਹੈਗੀ ਭਾਜੀ, ਇਹ ਪਤਾ ਕੀ ਚੱਕਰ ਹੋ ਜਾਂਦਾ, ਆਪਾਂ ਪ੍ਰੋਫੈਸ਼ਨਲ ਤੌਰ 'ਤੇ ਚੱਲਦੇ ਹਾਂ ਹੁਣ ਹੈ ਨਾ, ਅਤੇ ਆਪਣੀ ਇੱਕ ਲੋਕਾਂ ਦੇ ਮੂਹਰੇ ਇਮੇਜ ਆਹੀ ਹੈ ਨਾ।
ਹੂੰ ਹੂੰ ਹੂੰ
ਕੈਪਰੀ ਦੇ ਵਿੱਚ ਵੀਡੀਓ ਪਾਵਾਂਗੇ ਹੈ ਨਾ, ਜਾਂ ਕੋਈ ਹੋਰ ਕਿੱਦਾਂ, ਜਿੱਦਾਂ ਹੁਣ ਤੁਸੀਂ ਸਿਰ ਨਹਾਤੇ ਹੋਏ ਨਾ, ਕੇਸੀ ਇਸ਼ਨਾਨ ਕਹਿੰਦੇ ਆ ਇਹਨੂੰ ਆਪਾਂ।
ਕਿਸੇ ਸੁਣਾ।
ਵਧੀਆ, ਮੈਂ ਵੀ ਅੱਜ ਨਹਾਤਾ, ਮੈਂ ਵੀ ਅੱਜ ਨਹਾ ਕੇ ਆਇਆ ਸੀ। ਚਲੋ ਮੇਰੇ ਤਾਂ ਫਿਰ ਪੱਗ ਬੰਨੀ ਹੋਈ ਆ ਸਿਰ 'ਤੇ।
ਠੀਕ ਹੈ। ਹਾਂ
ਹੁਣ ਜਿਵੇਂ ਤੁਸੀਂ ਹੁਣ ਨੰਗੇ ਸਿਰ ਬੈਠੇ ਹੋ ਨਾ, ਅਤੇ ਆਪਣਾ ਇੱਕ ਚਿਹਰਾ ਥੋੜ੍ਹਾ ਜਿਹਾ ਲੋਕਾਂ ਮੂਹਰੇ ਹੋਰ ਬਣਿਆ ਹੋਇਆ ਹੈ ਨਾ, ਲੋਕਾਂ ਦੇ ਮੂਹਰੇ ਲੈ ਕੇ ਆਵਾਂਗੇ ਤਾਂ ਇੱਕ ਥੋੜ੍ਹਾ ਜਿਹਾ ਆਊਟ ਜਿਹਾ ਲੱਗਣਾ ਹੈ ਨਾ।
ਹੂੰ
ਵੀ ਇਹਦੇ ਬਾਰੇ ਆਪਾਂ ਗੱਲ ਕਰਨੀ ਆ ਵੀ ਤੁਸੀਂ ਕਹਿੰਦੇ ਵੀ ਵੀ ਨਹੀਂ ਮੈਨੂੰ ਕੋਈ ਫਰਕ ਨਹੀਂ ਪੈਂਦਾ ਇਹਦੇ ਬਾਰੇ, ਪਰ ਸਾਨੂੰ ਦੇਖਣ ਲਈ ਸਾਨੂੰ ਫਰਕ ਪੈ ਰਿਹਾ।
ਹੂੰ ਹਾਂ, ਨਹੀਂ ਇਹਦੇ ਨਾਲ ਫਰਕ ਪੈਂਦਾ। ਫਰਕ ਕੀ ਪੈਂਦਾ ਕਿ ਤੁਸੀਂ ਜਦੋਂ ਬਣ ਸਵਾਰ ਕੇ ਲੋਕਾਂ ਦੇ ਮੂਹਰੇ ਆਉਂਦੇ ਹੋ, ਉਹਦੇ ਨਾਲ ਤੁਹਾਡੀ ਇੱਕ ਇਮੇਜ ਲੋਕਾਂ ਦੇ ਮਨ 'ਚ ਬਣ ਜਾਂਦੀ ਆ। ਪਰ ਜਦੋਂ ਤੁਸੀਂ ਇੱਕਣ ਸਹਿਜਤਾ 'ਚ ਲੋਕਾਂ ਦੇ ਸਾਹਮਣੇ ਆਉਂਦੇ ਹੋ ਤਾਂ ਇਮੇਜ ਫਰਕ ਪੈਂਦਾ, ਇਮੇਜ 'ਤੇ ਫਰਕ, ਜਿਹੜਾ ਲੋਕਾਂ ਦੀ ਨਜ਼ਰ ਦੇ ਵਿੱਚ ਤੁਹਾਡੀ ਦਿੱਖ ਆ ਉਹਦਾ ਫਰਕ ਪੈਂਦਾ। ਪਰ ਨਾਲ ਦੀ ਨਾਲ ਮੇਰਾ ਮੰਨਣਾ ਇਹ ਆ ਕਿ ਇਸ ਤਰ੍ਹਾਂ ਜ਼ਿੰਦਗੀ ਜਿਉਂ ਕੇ ਤਾਂ ਤੁਸੀਂ ਕਦੇ ਰਿਲੈਕਸ ਹੀ ਨਹੀਂ ਹੋ ਸਕਦੇ। ਫਿਰ ਤੁਸੀਂ ਆਪਣੀ ਜਿਹੜੀ ਨੋਰਮਲ ਜ਼ਿੰਦਗੀ, ਤਾਂ ਹੀ ਤਾਂ ਕਹਿੰਦੇ ਨੇ ਜਿਹੜੇ ਜ਼ਿਆਦਾ ਮਸ਼ਹੂਰ ਹੋ ਜਾਂਦੇ ਨੇ ਲੋਕ, ਉਹ ਕਹਿੰਦੇ ਇੱਕ ਦਿਨ ਢੱਡਰੀਆਂ ਵਾਲਾ ਬਾਬਾ ਕਹਿਣ ਲੱਗਿਆ ਸੀ ਵੀ ਮਸ਼ਹੂਰ ਹੋਣਾ ਬੜਾ ਔਖਾ, ਕਹਿੰਦਾ ਮੈਂ ਹੁਣ ਕਿਸੇ ਰੇਹੜੀ 'ਤੇ ਜਾ ਕੇ ਗੋਲ ਗੱਪੇ ਨਹੀਂ ਖਾ ਸਕਦਾ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂ।
ਪਰ ਉਹ ਕਿਉਂ ਨਹੀਂ ਖਾ ਸਕਦਾ? ਕਿਉਂਕਿ ਉਹ ਮਸ਼ਹੂਰ ਹੋ ਕੇ ਰਹਿਣਾ ਚਾਹੁੰਦਾ। ਉਹ ਚਾਹੁੰਦਾ ਵੀ ਲੋਕ ਮੈਨੂੰ ਇਸ ਰੂਪ 'ਚ ਦੇਖਣ।
ਨਹੀਂ ਇੱਕ
ਅਸੀਂ ਕਹਿੰਦੇ ਵੀ ਇਹ ਇਹ ਜਿਹੜੀ ਜ਼ਿੰਦਗੀ ਆ ਕੇਸੀ ਇਸ਼ਨਾਨ ਵਾਲੀ ਜਾਂ ਨੋਰਮਲ ਕੱਪੜਿਆਂ ਵਾਲੀ, ਇਹ ਸਾਡੀ ਨੋਰਮਲ ਜ਼ਿੰਦਗੀ 'ਚ ਅਸੀਂ ਇਹ 'ਚ ਜਿਉਂਦੇ ਹੀ ਆ।
ਹਾਂਜੀ ਹਾਂਜੀ
ਜਿਹੜੀ ਆਪਣੀ ਸਾਂਝ ਪਾਉਣ ਦੀ ਖਾਹਿਸ਼ ਆ ਉਹ ਹੈਗੀ ਆ ਵੀ ਜਿਹੋ ਜਿਹੇ ਵੀ ਅਸੀਂ ਹੈਗੇ ਆ ਅਸੀਂ ਉਹੋ ਜਿਹੇ ਰਹੀਏ, ਅਤੇ ਉਹਦੇ ਨਾਲ ਜਿਹੜੀਆਂ ਸਾਡੀਆਂ ਸਾਂਝਾਂ ਨੇ ਉਹਨਾਂ ਦੇ ਵਿੱਚ ਭਰਮ ਭੁਲੇਖਾ ਨਹੀਂ ਰਹਿੰਦਾ।
ਹਾਂਜੀ ਹਾਂਜੀ। ਨਹੀਂ।
ਜੇ ਕੋਈ ਬੰਦਾ ਸਾਨੂੰ ਇੱਕ ਬਹੁਤ ਬੜਾ ਹਾਈ ਫਾਈ ਸਮਝ ਕੇ ਸਾਡੇ ਨਾਲ ਜੁੜ ਰਿਹਾ ਹੋਵੇ, ਪਰ ਅਸੀਂ ਸਦਾ ਤਾਂ ਹਾਈ ਫਾਈ ਨਹੀਂ ਹੁੰਦੇ, ਸਾਡੀ ਇੱਕ ਆਹ ਜ਼ਿੰਦਗੀ ਵੀ ਹੁੰਦੀ ਹੈ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਫਿਰ ਜਦੋਂ ਕਦੇ ਸਾਨੂੰ ਉਹਨੂੰ ਸਾਡੇ ਬਾਰੇ ਇਹ ਪਤਾ ਲੱਗਦਾ ਆਪਾਂ ਇੱਦਾਂ ਦੇ ਹਾਂ, ਫਿਰ ਉਹਨੂੰ ਝਟਕਾ ਲੱਗਦਾ। ਇਹਦੇ ਨਾਲ ਬਿਹਤਰ ਨਹੀਂ ਵੀ ਜੇ ਆਪਾਂ ਜਿਹੇ ਜਿਹੇ ਹੈਗੇ ਉਹੋ ਜਿਹੇ ਰਹੀਏ, ਵੀ ਜੇ ਕਿਸੇ ਨੇ ਸਾਡੇ ਨਾਲ ਜੁੜਨਾ ਉਹ ਜੁੜ ਜੂ, ਜੇ ਉਹਨੂੰ ਨਹੀਂ ਜੁੜਨਾ ਲੱਗਦਾ ਉਹ ਨਾ ਜੁੜੇ। ਉਹ ਤਾਂ ਜੇ ਆਪਾਂ ਬਹੁਤ ਜ਼ਿਆਦਾ ਮਸ਼ਹੂਰ ਹੋਣਾ ਚਾਹੁੰਦੇ ਹੋਈਏ ਜਾਂ ਇੱਕ ਇਮੇਜ ਬਣਾਉਣ ਤਾਂ ਜ਼ਰੂਰੀ ਆ, ਰਿਐਲਿਟੀ 'ਚ ਤਾਂ ਨਹੀਂ ਜ਼ਰੂਰੀ।
ਨਹੀਂ ਨਹੀਂ, ਪਰ ਹੁਣ ਆਪਾਂ ਨੂੰ ਦੇਖਣ ਵਾਲੇ ਨੇ ਜਿਹੜੇ ਹੈ ਨਾ, ਹਰ ਇੱਕ ਤਰ੍ਹਾਂ ਦੇ ਵਿੱਚ ਲੋਕ ਆਉਂਦੇ ਨੇ, ਕੋਈ ਵਧੀਆ ਵੀ ਨੇ ਹੈ ਨਾ, ਕੋਈ ਕਿਵੇਂ ਸੋਚਦਾ, ਕੋਈ ਕਿਵੇਂ ਸੋਚਦਾ।
ਹੂੰ ਹੂੰ
ਕਿਸੇ ਦਾ ਕਮੈਂਟ ਵਧੀਆ ਵੀ ਆਉਣਾ, ਕਿਸੇ ਦਾ ਨੈਗੇਟਿਵ ਵੀ ਆਉਣਾ ਹੈ ਨਾ।
ਹੂੰ
ਅਤੇ ਦੇਖੋ, ਜਿਵੇਂ ਹੁਣ ਕੋਈ ਸੈਲੀਬ੍ਰਿਟੀ ਵਗੈਰਾ ਹੁੰਦੇ ਨੇ, ਉਹਨਾਂ ਦੀ ਲੋਕੀ ਛੋਟੀ ਜਿਹੀ ਗੱਲ ਫੜ ਲੈਂਦੇ ਨੇ, ਹੈ ਨਾ।
ਹੂੰ
ਉਹ ਛੋਟੀ ਜਿਹੀ ਗੱਲ ਫੜ ਕੇ ਉਹਦਾ ਬਹੁਤ ਵੱਡਾ ਇਸ਼ੂ ਕ੍ਰੀਏਟ ਕਰ ਦਿੰਦੇ ਨੇ ਵੀ ਇੱਦਾਂ ਹੋ ਗਿਆ, ਇੱਦਾਂ ਹੋ ਗਿਆ। ਆਪਾਂ ਉਹੀ ਗੱਲ ਕਰਦੇ ਹਾਂ ਵੀ ਜੇ ਆਪਾਂ ਇਹ ਚੀਜ਼ ਤੋਂ ਬਚਿਆ ਜਾਵੇ ਤਾਂ ਹੋ ਸਕਦਾ ਆਪਣਾ ਥੋੜ੍ਹਾ ਜਿਹਾ, ਕਿਉਂਕਿ ਅੱਜ ਦਾ ਜਿਹੜਾ ਸੋਸ਼ਲ ਮੀਡੀਆ ਇਹਦੇ ਵਿੱਚ ਕੰਟਰੋਵਰਸੀ ਦਾ ਬਹੁਤ ਜ਼ਿਆਦਾ ਚੱਲਦਾ ਨਾ ਅੱਜ ਦੇ ਟਾਈਮ।
ਹੂੰ ਹੂੰ
ਲੋਕਾਂ ਨੂੰ ਐਂ ਹੋ ਜਾਂਦਾ ਵੀ ਇਹ ਸ਼ਾਇਦ ਆਪਣਾ ਚੈਨਲ ਚਲਾਉਣ ਲਈ ਕੋਈ ਸਟੰਟ ਵਗੈਰਾ ਖੇਡਦੇ ਨੇ, ਹੈ ਨਾ, ਵੀ ਤਾਂ ਕੋਈ ਥੋੜ੍ਹਾ ਜਿਹਾ ਵੀ ਇੱਕ ਅਲੱਗ ਅਲੱਗ ਤਰ੍ਹਾਂ ਦੀ ਇਮੇਜ ਦਿਖਾਉਣੀ ਚਾਹੁੰਦੇ ਨੇ।
ਹੂੰ
ਜਿੱਦਾਂ ਆਪਾਂ ਦੇਖਿਆ ਕਿ ਦਲਜੀਤ ਦੀ ਫਿਲਮ ਆਈ ਸੀ, ਹੈ ਨਾ, ਪਿਛਲੇ ਸਾਲ ਚਮਕੀਲਾ ਫਿਲਮ ਆਈ ਸੀ, ਹੈ ਨਾ ਜੀ।
ਹੂੰ ਹਾਂ
ਉਹਨਾਂ ਨੇ ਚਮਕੀਲੇ ਦਾ ਰੋਲ ਕਰਿਆ ਸੀਗਾ। ਵੈਸੇ ਇਹਨਾਂ ਦੇ ਪ ਪੱਗ ਬੰਨੀ ਹੁੰਦੀ ਹੈ ਨਾ ਸਿਰ 'ਤੇ, ਪਰ ਅਸਲ ਵਿੱਚ ਉਹਨਾਂ ਦੀ ਕਟਿੰਗ ਆ, ਵਾਲ ਕੱਟੇ ਹੁੰਦੇ ਨੇ। ਅਤੇ ਜਦੋਂ ਉਹਨਾਂ ਨੇ ਫਿਲਮ ਦੇ ਵਿੱਚ ਰੋਲ ਕਰਿਆ ਚਮਕੀਲੇ ਦਾ, ਚਮਕੀਲੇ ਦੇ ਹੀ ਵਾਲ ਕੱਟੇ ਹੋਏ ਸੀ।
ਹੂੰ
ਅਤੇ ਉਹਦੇ ਨਾਲ ਕੀ ਹੋਇਆ, ਦਲਜੀਤ ਨੂੰ ਵੀ ਸਿਰ ਤੋਂ ਪੱਗ ਲਾਹੁਣੀ ਪਈ, ਪਰ ਲੋਕਾਂ ਨੇ ਉਹਨੂੰ ਬਹੁਤ ਜ਼ਿਆਦਾ ਚੰਗਾ ਮਾੜਾ ਬੋਲਿਆ।
ਹੂੰ
ਹਾਲਾਂਕਿ ਉਹਨੇ ਤਾਂ ਇੱਕ ਬਾਇਓਗ੍ਰਾਫੀ ਦਿਖਾਈ ਆ, ਸੱਚਾਈ ਦਿਖਾਈ ਆ ਵੀ ਨਾ ਚਮਕੀਲਾ ਕਿੱਦਾਂ ਦਾ ਸੀਗਾ, ਕਿ ਉਹਨੇ ਅਸਲ ਮੇ ਵਾਲ ਕਟਾਏ ਨਹੀਂ ਸੀ, ਉਹ ਤਾਂ ਪਹਿਲਾਂ ਪਹਿਲਾਂ ਤੋਂ ਕੱਟੇ ਆਉਂਦੇ ਆ।
ਪਰ ਉਹਦੇ ਬਾਵਜੂਦ ਵੀ ਜਿਹੜੇ ਲੋਕ ਦਲਜੀਤ ਨੂੰ ਪਿਆਰ ਕਰਦੇ ਨੇ, ਉਹਦੇ ਬਾਵਜੂਦ ਵੀ ਕਰਦੇ ਹੋਣਗੇ।
ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਇਹ ਤਾਂ ਆਪਾਂ ਤਾਂ ਸਲੋਗਨ ਲਾਈ ਬੈਠੇ ਹਾਂ sanjha ghar 'ਚ ਵੀ ਸਭ ਸੇ ਬੜਾ ਰੋਗ ਕਿਆ ਕਹੇਂਗੇ ਲੋਕ।
ਹਾਂਜੀ ਹਾਂਜੀ।
ਜੇ ਲੋਕਾਂ ਦੇ ਮੁਤਾਬਕ ਜ਼ਿੰਦਗੀ ਜਿਉਣ ਲੱਗ ਗਏ, ਹਰ ਇੱਕ ਬੰਦਾ ਜਿਵੇਂ ਤੁਸੀਂ ਕਿਹਾ ਵੱਖਰੇ ਢੰਗ ਆ, ਅਸੀਂ ਹਰ ਇੱਕ ਦੇ ਮੁਤਾਬਕ ਤਾਂ ਫਿੱਟ ਕਦੇ ਵੀ ਨਹੀਂ ਹੋ ਸਕਦੇ, ਕਿੰਨਾ ਕੁ ਮੇਨਟੇਨ ਕਰ ਲਵਾਂਗੇ ਇਹ ਚੀਜ਼ ਨੂੰ।
ਬਿਲਕੁਲ ਜੀ।
ਫਿਰ ਚਾਹੀਦਾ ਤਾਂ ਇਹੀ ਹੈ ਵੀ ਸੈਲੀਬ੍ਰਿਟੀ ਆਪਾਂ ਹੈ ਨਹੀਂ, ਆਪਾਂ ਇੱਕ ਆਮ ਇਨਸਾਨ ਆ।
ਹਾਂਜੀ
ਆਪਾਂ ਜਿਹੜੇ ਕੋਸ਼ਿਸ਼ ਵੀ ਕਰਦੇ ਹਾਂ ਅਤੇ ਆਪਾਂ ਕਿਸੇ ਤੋਂ ਲੁਕਾਉਂਦੇ ਵੀ ਨਹੀਂ ਕਿਸੇ ਗੱਲ ਨੂੰ ਇੱਥੋਂ, ਉਹਦੇ ਬਾਵਜੂਦ ਵੀ ਆਪਾਂ ਨੂੰ ਇੰਨਾ ਪਿਆਰ ਕਰਨ ਵਾਲੇ ਲੋਕ ਨੇ।
ਹਾਂਜੀ
ਹੁਣ ਇੱਕ ਪੱਖ ਇਹ ਵੀ ਆ ਕਿ ਇੱਕ ਲੋਕ ਭਰਮ 'ਚ, ਜੇ ਹੁਣ ਸਮਝ ਲਓ ਤੁਸੀਂ ਰਿਐਲਿਟੀ ਤੋਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਵੱਧ ਦਿਖਾ ਕੇ ਜ਼ਿੰਦਗੀ ਜਿਉਂਦੇ ਹੋ, ਰਾਈਟ, ਉਹਦੇ ਕਰਕੇ ਕੋਈ ਤੁਹਾਡੇ ਨਾਲ ਜੁੜ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਇਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਬੰਦੇ ਨਾਲ ਧੋਖਾ ਵੀ ਤਾਂ ਹੈਗਾ, ਕਿਉਂਕਿ ਆਪਾਂ ਸਦਾ ਤਾਂ ਉਹੋ ਜਿਹੇ ਹੁੰਦੇ ਨਹੀਂ। ਇਹਦੇ ਨਾਲੋਂ ਬਿਹਤਰ ਨਹੀਂ ਕਿ ਆਪਾਂ ਆਪਣੀ ਰਿਐਲਿਟੀ ਮੁਤਾਬਕ ਜ਼ਿੰਦਗੀ ਜਿਈਏ।
ਬਿਲਕੁਲ ਜੀ, ਬਿਲਕੁਲ।
ਅਤੇ ਹੁਣ ਤੁਸੀਂ sanjha ghar ਦੇ ਪਲੇਟਫਾਰਮ ਤੋਂ ਨੋਟ ਕੀਤਾ ਹੋਊਗਾ ਵੀ ਜਿੰਨੇ ਕੁ ਲੋਕ ਵੀ ਆਪਣੇ ਨਾਲ ਜੁੜੇ ਹੋਏ ਨੇ, ਉਹ ਦਿਲੋਂ ਜੁੜੇ ਹੋਏ ਨੇ, ਔਰ ਜ਼ਿਆਦਾਤਰ ਲੋਕ ਉਹ ਨੇ ਜਿਹੜੇ ਇਸ ਚੀਜ਼ ਨੂੰ ਪਿਆਰ ਕਰਦੇ ਨੇ ਵੀ ਤੁਸੀਂ ਕੁਛ ਬਣਾ ਸੰਵਾਰ ਕੇ ਗੱਲ ਨਹੀਂ ਕਰਦੇ, ਤੁਸੀਂ ਜਿਹੜੀ ਗੱਲ ਹੁੰਦੀ ਹੈ ਉਵੇਂ ਕਹਿ ਦਿੰਦੇ ਹੋ।
ਹਾਂਜੀ। ਬਿਲਕੁਲ ਜੀ, ਦਿਲੋਂ ਜੁੜੇ ਹੋਏ। ਹਾਂਜੀ
ਅੱਛਾ, ਉਹਨਾਂ ਲੋਕਾਂ ਨਾਲ ਬੈਠਣਾ ਕਿੰਨਾ ਸੌਖਾ, ਉਹ ਕਿੰਨ ਆਪ ਵੀ ਕਿੰਨੇ।
ਹਾਂਜੀ ਹਾਂ।
ਫਿਰ ਇਹ ਵੀ ਹੋਣਾ ਚਾਹੀਦਾ ਵੀ ਅਸੀਂ ਕਿਹੋ ਜਿਹੇ ਲੋਕਾਂ ਨਾਲ ਜੁੜਨਾ ਚਾਹੁੰਦੇ ਹਾਂ।
ਠੀਕ।
ਜਦੋਂ ਆਪਾਂ ਕੁਛ ਬਣ ਕੇ ਹਰ ਵਕਤ ਕੁਛ ਨਾ ਕੁਛ ਬਣ ਕੇ ਹੀ ਜ਼ਿੰਦਗੀ ਜਿਵਾਂਗੇ, ਉਹਦੇ ਨਾਲ ਸਾਡੇ ਨਾਲ ਜੁੜਨ ਵਾਲੇ ਲੋਕ ਭੁਲੇਖੇ 'ਚ ਵੀ ਜੁੜ ਸਕਦੇ ਨੇ।
ਬਿਲਕੁਲ ਜੀ, ਬਿਲਕੁਲ।
ਉਹਦੇ ਨਾਲ ਬਿਹਤਰ ਨਹੀਂ ਵੀ ਆਪਾਂ ਨੂੰ ਸੱਚੇ ਸੁੱਚੇ ਰਹਿ ਕੇ ਜਿਹੇ ਜਿਹੇ ਹੈਗੇ ਉਹੋ ਜਿਹਾ ਦਿਖਾ ਦੇਣਾ ਚਾਹੀਦਾ ਵੀ ਭਾਈ ਅਸੀਂ ਤਾਂ ਇਹੋ ਜਿਹੇ ਵੀ ਹਾਂ।
ਆਪਣੇ ਗੁਰੂਆਂ ਪੀਰਾਂ ਦੀ ਵੀ ਇਹੀ ਗੱਲ ਆ, ਜਿੱਦਾਂ ਦਾ ਬੰਦੇ ਦਾ ਜਨਮ ਹੁੰਦਾ ਸ਼ੁਰੂ ਤੋਂ ਹੀ, ਬੱਚਾ ਛੋਟਾ ਹੁੰਦਾ ਹੁੰਦਾ ਉਹਦੇ ਵਾਲ ਵੱਧਦੇ ਆ।
ਹੂੰ
ਸਿੱਖੀ ਧਰਮ ਦੇ ਵਿੱਚ ਆਪਾਂ ਕੈਂਚੀ ਨਹੀਂ ਲਵਾ ਸਕਦੇ, ਚਲੋ ਫਿਰ ਆਪਾਂ ਲਵਾਈ ਜਾਂਦੇ ਹਾਂ।
ਹੂੰ
ਵੈਸੇ ਉਹਨਾਂ ਦਾ ਮੰਨਣਾ ਇਹੀ ਹੈ ਵੀ ਜਿੱਦਾਂ ਬੰਦਾ ਪੈਦਾ ਹੋਇਆ ਉਹਨੂੰ ਇੱਦਾਂ ਹੀ ਜਾਣਾ ਚਾਹੀਦਾ।
ਇੱਦਾਂ ਰਹਿਣਾ ਚਾਹੀਦਾ।
ਮੈਂ ਸ਼ਾਇਦ ਸੋਸ਼ਲ ਮੀਡੀਆ 'ਤੇ ਵੀਡੀਓ ਵੀ ਦੇਖੀ ਸੀ, ਉਹ ਬੱਚਾ ਪੈਦਾ ਹੁੰਦਾ ਹੁੰਦਾ ਹੀ ਉਹ ਵੱਡਾ ਹੋਈ ਜਾਂਦਾ ਹੋਈ ਜਾਂਦਾ, ਉਹਦਾ ਦਾੜੀ ਇੰਨੀ ਵੱਡੀ ਹੋ ਜਾਂਦੀ ਹੈ, ਉੱਦਾਂ ਹੀ ਫਿਰ ਬਜ਼ੁਰਗ ਹੋ ਕੇ ਉਹਦੀ ਡੈਥ ਹੋ ਜਾਂਦੀ ਆ।
ਹੂੰ
ਉਹਦੇ ਵਿੱਚ ਇਹੀ ਦਿਖਾਇਆ ਵੀ ਪ੍ਰਕਿਰਤੀ ਦਾ ਵੀ ਬੰਦੇ ਦਾ ਕਿੱਦਾਂ ਜਨਮ ਹੁੰਦਾ, ਕਿੱਦਾਂ ਉਹਦੀ ਜ਼ਿੰਦਗੀ ਦੇ ਵਿੱਚ ਸਰਵਾਈਵ ਹੁੰਦਾ ਹੈ ਨਾ, ਲਾਸਟ ਵਿੱਚ ਉਹਨੇ ਐਂਡ ਦੇ ਵਿੱਚ ਤਾਂ ਮਿੱਟੀ ਹੋ ਜਾਣਾ।
ਮਿੱਟੀ ਹੋ ਜਾਣਾ।
ਹਾਂਜੀ।
ਇਮੇਜ ਜਿਹੜੀ ਆ, ਜਿੱਥੋਂ ਤੱਕ ਲੋਕਾਂ ਦੇ ਮਨਾਂ ਦੀ ਗੱਲ ਹੈ, ਇਹ ਇੱਕ ਬਹੁਤ ਵੱਡਾ ਭਰਮ ਹੈ।
ਹਾਂਜੀ।
ਮੈਂ ਕਹਿੰਦਾ ਤੁਸੀਂ ਪੂਰਾ ਜ਼ੋਰ ਲਾ ਲਿਓ, ਕਦੇ ਹੋ ਹੀ ਨਹੀਂ ਸਕਦਾ ਵੀ ਤੁਹਾਨੂੰ ਕੋਈ ਡਿਸਲਾਈਕ ਕਰਨ ਵਾਲੇ, ਤੁਸੀਂ ਬਿਲਕੁਲ ਨਾਰਮਲ ਰਹਿ ਲਓ, ਇਹ ਵੀ ਨਹੀਂ ਹੋ ਸਕਦਾ। ਮੈਨੂੰ ਇੰਝ ਲੱਗਦਾ ਹੁੰਦਾ ਕਿ ਸੈਲੀਬ੍ਰਿਟੀ ਬਣ ਇਹ ਬੰਦੇ ਦੀ ਨਾ ਭੁੱਖ ਆ ਇੱਕ, ਆਪਾਂ ਭੁੱਖਾਂ ਕ੍ਰੀਏਟ ਕਰ ਲਈਆਂ। ਕੋਈ ਆਪਾਂ ਜਨਮ ਦਿਨ ਮਨਾਉਂਦੇ ਹਾਂ ਬੰਦੇ ਦਾ, ਜਨਮ ਦਿਨ ਵੇਲੇ ਬੱਚੇ ਨੂੰ ਆਪਾਂ ਉਹੋ ਜਿਹੀ ਉਹਦੀ ਇਮੈਜੀਨੇਸ਼ਨ ਬਣਾਤੀ, ਉਹਦੇ ਮਨ 'ਚ ਪਿਕਚਰਾਂ ਭਰਤੀਆਂ, ਬਰਥਡੇ ਬੁਆਏ, ਬਰਥਡੇ ਗਰਲ, ਉਹਦੇ ਨਾਲ ਉਹ ਬੰਦਾ ਆਪਣੀ ਅਸਲੀਅਤ ਨੂੰ ਛੱਡਦਾ।
ਬਿਲਕੁਲ ਜੀ। ਛੱਡ ਦਿੰਦਾ, ਹਾਂਜੀ।
ਇੱਕ ਪਤਾ ਨਹੀਂ ਕਿਹੜੇ ਬੰਦੇ ਦੀ ਕਹਾਣੀ ਆ, ਮੈਂ ਕਹਾਣੀ ਸਾਂਝੀ ਕਰਦਾ, ਬੜੀ ਵਧੀਆ। ਕਹਿੰਦੇ ਜੀ ਉਸ ਬੰਦੇ ਨੂੰ ਨੋਬਲ ਪੁਰਸਕਾਰ ਮਿਲਿਆ, ਮੈਂ ਨਾਮ ਭੁੱਲ ਗਿਆ ਹੁਣ, ਸੱਚੀ ਕਹਾਣੀ ਆ ਇਹ।
ਹਾਂਜੀ। ਹਾਂਜੀ ਹਾਂਜੀ।
ਜਦੋਂ ਉਹਨੂੰ ਨੋਬਲ ਪੁਰਸਕਾਰ ਮਿਲਿਆ, ਐਕਚੁਅਲ 'ਚ ਉਹ ਬੰਦਾ ਇਹੋ ਜਿਹੀਆਂ ਗੱਲਾਂ ਨੂੰ ਹੀ ਤੇ ਗੱਲ ਕਰਦਾ ਸੀ, ਲੋਕਾਂ ਨੂੰ ਅਵੇਅਰ ਕਰਦਾ ਸੀ ਕਿ ਸਾਨੂੰ ਆਪਣੀ ਅਸਲੀਅਤ ਨਹੀਂ ਛੱਡਣੀ ਚਾਹੀਦੀ।
ਹਾਂਜੀ ਹਾਂਜੀ।
ਉਹਨੇ ਕੀ ਕੀਤਾ ਵੀ ਨੋਬਲ ਪ੍ਰਾਈਜ਼ ਜਦੋਂ ਉਹਨੂੰ ਮਿਲਿਆ ਤੇ ਉਹ ਜਦੇ ਨਾਲ ਕਿਤੇ ਲੁੱਕ ਗਿਆ ਜਾ ਕੇ।
ਠੀਕ ਹੈ ਜੀ।
ਉਹ ਫਿਰ ਖਬਰ ਚੱਲੀ ਵੀ ਫਲਾਣੇ ਨੂੰ ਨੋਬਲ ਪਤਾ ਨਹੀਂ ਮਰ ਗਿਆ, ਪਤਾ ਨਹੀਂ ਲੁੱਟ ਗਿਆ, ਪਤਾ ਨਹੀਂ ਕਿੱਧਰ ਚਲੇ ਗਿਆ। ਇੱਕ ਹਫ਼ਤਾ ਉਹ ਦੂਰ ਬੈਠ ਕੇ ਟੀ ਵੀ 'ਤੇ ਖਬਰਾਂ ਸੁਣਦਾ ਰਿਹਾ। ਜਦ ਖਬਰਾਂ ਠੰਡੀਆਂ ਜਿਹੀਆਂ ਪੈਣ ਲੱਗੀਆਂ ਤਾਂ ਉਹ ਬਾਅਦ 'ਚ ਪ੍ਰਗਟ ਹੋ ਗਿਆ।
ਅੱਛਾ।
ਫਿਰ ਉਹ ਪ੍ਰਗਟ ਹੋ ਗਿਆ, ਉਹ ਕਹਿੰਦਾ ਜੀ ਮੈਂ ਹੁਣ ਦੋ ਤਿੰਨ ਦਿਨ ਤੱਕ ਦੱਸੂ ਮੈਂ ਕਿੱਥੇ ਸੀ, ਮੈਂ ਕਿਉਂ ਸੀ। ਉਹ ਫਿਰ ਉਹਨੇ ਕਿਉਰਿਓਸਿਟੀ ਜਿਹੀ ਬਣਾਈ ਰੱਖੀ। ਹਫ਼ਤਾ ਕੁ ਫਿਰ ਟੀ ਵੀ 'ਤੇ ਖਬਰਾਂ ਚੱਲੀਆਂ।
ਠੀਕ ਹੈ। ਹਾਂਜੀ ਹਾਂਜੀ।
ਹਫ਼ਤੇ ਬਾਅਦ ਉਹਨੂੰ ਕਹਿੰਦੇ ਵੀ ਤੈਨੂੰ ਆਹ ਇਨਾਮ ਮਿਲਿਆ, ਵੀ ਤੂੰ ਇਹ ਇਨਾਮ ਲੈ ਲਾ। ਉਹ ਕਹਿੰਦਾ ਜੀ ਮੈਂ ਇਨਾਮ ਨਹੀਂ ਲੈਣਾ, ਇਨਾਮ ਦੀ ਰਾਸ਼ੀ ਨਹੀਂ ਲੈਣੀ, ਵੀ ਮੈਂ ਨਾ ਇੱਕ ਟਰਸਟ ਬਣਾਇਆ, ਵੀ ਮੇਰੇ ਉਸ ਟਰਸਟ ਨੂੰ ਦੇ ਦਿਓ ਤੇ ਵੀ ਅਸੀਂ ਇਹ ਦਾਨ ਪੁੰਨ ਕਰਨੀ ਆ ਸਾਰੀ।
ਹਾਂਜੀ। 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 ਹਾਂ।
ਫਿਰ ਉਹਦੀ ਖਬਰ ਚੱਲੀ ਇੱਕ ਹਫ਼ਤਾ ਵੀ ਵਾਹ ਜੀ ਵਾਹ, ਬੰਦਾ ਕਹਿੰਦਾ ਜੀ ਦਾਨ ਪੁੰਨ ਕਰਨੀ ਆ ਸਾਰੀ। ਜਦੋਂ ਖਬਰ ਮੱਠੀ ਜਿਹੀ ਪੈਣ ਲੱਗੀ, ਉਹਨਾਂ ਨੇ ਉਹ ਦੇਤੀ ਦਾਨ ਰਾਸ਼ੀ ਉਹਨਾਂ ਨੂੰ।
ਹਾਂ। ਹਾਂ। ਹਾਂਜੀ।
ਬਾਅਦ ਚ ਪਤਾ ਲੱਗਿਆ ਵੀ ਉਹ ਟਰਸਟ ਦੇ ਵਿੱਚ ਇਕੱਲਾ ਹੀ ਸੀ।
ਅੱਛਾ।
ਫਿਰ ਉਹਨੇ ਉਹ ਵੀ ਚੁਗਲੀ ਕਰਾਤੀ ਆਪੇ। ਫਿਰ ਉਹਦੀ ਖਬਰ ਫਿਰ ਜਿਵੇਂ ਪੋਜ਼ੀਟਿਵ ਤੋਂ ਨੈਗੇਟਿਵ ਸ਼ੁਰੂ ਹੋ ਗਈਆਂ ਬਈ ਇਹ ਬੰਦਾ ਇੱਦਾਂ ਦਾ ਸੀ, ਇੱਦਾਂ ਦਾ ਸੀ।
ਨੈਗੇਟਿਵ ਹੋ ਗਿਆ, ਹਾਂਜੀ।
ਫਿਰ ਉਸ ਤੋਂ ਬਾਅਦ ਉਹ ਹੋਰ ਉਹਨੇ ਇੱਕ ਦੋ ਇਹੋ ਜਿਹੇ ਕੰਮ ਕੀਤੇ ਤੇ ਉਹ ਚਾਲੀ ਦਿਨ ਦੇ ਕਰੀਬ ਕਹਿੰਦੇ ਪੂਰੇ ਇੰਟਰਨੈਸ਼ਨਲ ਮੀਡੀਆ 'ਚ ਛਾਇਆ ਰਿਹਾ।
ਹੂੰ।
ਪੁਰਾਣੀ ਗੱਲ ਆ।
ਠੀਕ ਆ।
ਤੇ ਉਸ ਤੋਂ ਬਾਅਦ ਉਹ ਪ੍ਰਗਟ ਹੋਇਆ, ਉਹਨੇ ਫਿਰ ਗੱਲ ਕੀਤੀ, ਚੋਟ ਮਾਰੀ ਉਹਨੇ। ਉਹ ਕਹਿੰਦਾ ਵੀ ਅਸੀਂ ਜਿਹੜੀਆਂ ਗੱਲਾਂ ਨੂੰ ਡਿਜ਼ਰਵ ਵੀ ਨਹੀਂ ਕਰਦੇ, ਅਸੀਂ ਉਹਨਾਂ ਗੱਲਾਂ ਦੇ ਲਈ ਵੀ ਮਤਲਬ ਕੋਈ ਨਾ ਕੋਈ ਕ੍ਰੈਡਿਟ, ਕੋਈ ਨਾ ਕੋਈ ਇਮੇਜ ਕ੍ਰੀਏਟ ਕਰਕੇ ਅਸੀਂ ਇੱਕ ਸਪੈਸ਼ਲ ਜਿਹੇ ਬਣ ਕੇ ਰਹਿਣਾ ਚਾਹੁੰਦੇ ਹਾਂ। ਮੈਂ ਤਾਂ ਫਿਰ ਲਿਆ ਸੀ ਵੱਡਾ ਐਡਾ ਵੱਡਾ ਨਾਮ, ਮੈਨੂੰ ਤਾਂ ਚਾਲੀ ਕੁ ਦਿਨ ਰਹਿਣਾ ਚਾਹੀਦਾ ਸੀ। ਪਰ ਉਹਦੇ ਦੱਸਣ ਦੀ ਗੱਲ ਇਹ ਸੀ ਅਸਲ 'ਚ ਵੀ ਮਨੁੱਖ ਨੇ ਇੱਕ ਨਵੀਂ ਭੁੱਖ ਤਿਆਰ ਕਰ ਲਈ, ਉਹਨੂੰ ਕਹਿੰਦੇ ਨੇ ਰਿਕੋ ਪਛਾਣ ਦੀ ਭੁੱਖ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਹੁਣ ਦੇਖੋ ਆਪਣੇ ਬੱਚੇ ਨੇ, ਆਪਣੇ ਬੱਚੇ ਨੇ ਕੁਛ ਸਪੈਸ਼ਲ ਤਾਂ ਕੀਤਾ ਨਹੀਂ ਹੁੰਦਾ।
ਨਾ।
ਤੁਸੀਂ ਵਿਆਹ ਕਿੱਡਾ ਵੱਡਾ ਉਹਨਾਂ ਦੇ ਅਸਰ ਪੈਂਦਾ ਜੇ ਆਪਾਂ ਨੂੰ ਇਹ ਕਹਿ ਦਈਏ ਵੀ ਇਸ ਤਰ੍ਹਾਂ ਬਰਥਡੇ ਨਹੀਂ ਮਨਾਉਣਾ, ਪੁਰਾਣੇ ਜ਼ਮਾਨੇ 'ਚ ਮਨਾਉਂਦੇ ਹੀ ਨਹੀਂ ਸੀ।
ਬਿਲਕੁਲ ਜੀ ਬਿਲਕੁਲ। ਨਹੀਂ ਮਨਾਉਂਦੇ ਸੀ।
ਅਤੇ ਇੱਕ ਨਵੀਂ ਇੱਕ ਬਿਮਾਰੀ ਨਹੀਂ ਸਹੇੜ ਲਈ, ਉਹਨੂੰ ਕੱਪੜੇ ਵੀ ਆਪਾਂ ਮੈਂ ਨਹੀਂ ਮਨਾਇਆ ਕਦੇ, ਅਤੇ ਇੱਕ ਬਿਮਾਰੀ ਸਹੇੜ ਲਈ।
ਮੈਂ ਵੀ ਨਹੀਂ ਮਨਾਇਆ ਕਦੇ। ਹਾਂਜੀ ਹਾਂਜੀ। ਸਹੀ।
ਅੱਛਾ, ਬਾਹਰਲੇ ਦੇਸ਼ਾਂ ਦੇ ਵਿੱਚ ਗ੍ਰੈਜੂਏਸ਼ਨ ਜਿਵੇਂ ਪਲੱਸ ਟੂ ਪਾਸ ਕਰਦੇ ਨੇ, ਵੱਡੇ ਵੱਡੇ ਫੰਕਸ਼ਨ ਹੁੰਦੇ ਨੇ, ਨਵੇਂ ਸੂਟ ਲੈਣੇ ਨੇ, ਕੱਪੜੇ ਲੈਣੇ ਨੇ।
ਹਾਂਜੀ।
ਇਹ ਕਿਤੇ ਨਾ ਕਿਤੇ ਕੁਛ ਨਾ ਕੁਛ ਹਰ ਵਕਤ ਬਣ ਕੇ ਰਹਿਣਾ, ਇਹ ਨਾ ਸਾਡੀ ਇੱਕ ਬਿਮਾਰੀ ਵੀ ਕ੍ਰੀਏਟ ਕਰਦਾ। ਮੇਰਾ ਮੰਨਣਾ ਇਹ ਹੈ ਕਿ ਤੁਸੀਂ ਜਿਹੋ ਜਿਹੇ ਵੀ ਹੈਗੇ ਹੋ, ਤੁਸੀਂ ਉਹੋ ਜਿਹੇ ਹੀ ਰਹੋ।
ਬਿਲਕੁਲ ਜੀ।
ਉਹਦੇ ਮੁਤਾਬਕ ਜੇ ਤੁਹਾਡੀ ਕੋਈ ਪਛਾਣ ਬਣਦੀ ਆ, ਉਹ ਪਛਾਣ ਫਿਰ ਕਦੇ ਹਿਲਦੀ ਨਹੀਂ, ਉਹਨੂੰ ਖਤਰਾ ਨਹੀਂ ਹੁੰਦਾ ਕੋਈ, ਕਿਉਂਕਿ ਤੁਸੀਂ ਹੋਰ ਹੈ ਹੀ ਨਹੀਂ ਕੋਈ।
ਬਿਲਕੁਲ ਜੀ ਬਿਲਕੁਲ।
ਤੁਹਾਡਾ ਕੀ ਡਰ ਆ, ਤੁਹਾਨੂੰ ਕਿਹ ਤੋਂ ਬਚਾ ਰੱਖਣ ਦੀ ਲੋੜ ਆ?
ਹਾਂਜੀ ਹਾਂਜੀ।
ਦੂਜੀ ਗੱਲ, ਜਿੱਥੋਂ ਤੱਕ ਇਹ ਆਪਾਂ ਕਦੇ ਸਲੋਗਨ ਵੀ ਜਿਹੜਾ ਲਾਇਆ ਹੋਇਆ ਵੀ ਇਹ ਇੱਕ ਬਹੁਤ ਵੱਡਾ ਰੋਗ ਆ ਕਿ ਅਦਰ ਓਪੀਨੀਅਨ ਮੁਤਾਬਕ ਅਸੀਂ ਜਿਉਣਾ।
ਹਾਂਜੀ ਹਾਂਜੀ।
ਅਸੀਂ ਦੂਸਰੇ ਦੇ ਓਪੀਨੀਅਨ ਮੁਤਾਬਕ ਕਦੇ ਪਰਫੈਕਟ ਹੋ ਹੀ ਨਹੀਂ ਸਕਦੇ, ਕਿਉਂਕਿ ਅਸੀਂ ਸਾਰੇ ਵੱਖੋ ਵੱਖਰੇ ਹਾਂ, ਸਾਰਿਆਂ ਦੇ ਮਨ ਵੱਖੋ ਵੱਖਰੇ ਨੇ, ਸਾਰਿਆਂ ਦੇ ਸਮਝ ਦੇ ਲੈਵਲ ਵੱਖੋ ਵੱਖਰੇ ਨੇ, ਸਮਝ ਦੇ ਵਿੱਚ ਸੋਲ ਦੇ ਲੈਵਲ ਵੱਖੋ ਵੱਖਰੇ ਨੇ। ਅਤੇ ਮੈਨੂੰ ਲੱਗਦਾ ਜਦੋਂ ਅਸੀਂ ਬਹੁ ਗਿਣਤੀ ਦੇ ਵਿੱਚ ਫਿੱਟ ਹੋਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਅਸੀਂ ਆਪਣਾ ਆਪ ਗਵਾ ਬਹਿੰਦੇ ਹਾਂ।
ਬਿਲਕੁਲ ਜੀ।
ਹੁਣ ਆਹ ਵੀਡੀਓ ਆਪਾਂ ਬਣਾਈ ਹੈ, ਜੇ ਇਹ ਪਬਲਿਕ 'ਚ ਚੱਲ ਜਾਂਦੀ ਹੈ ਤੇ ਠੀਕ ਆ, ਜਿਹੜੇ ਲੋਕਾਂ ਨੂੰ ਇਹ ਨਹੀਂ ਪਸੰਦ ਉਹ ਸਾਨੂੰ ਨਹੀਂ, ਸਾਡੇ ਨਾਲ ਨਹੀਂ ਲਗਾਓ ਕਰਨਗੇ, ਅਤੇ ਉਹਨਾਂ ਨੂੰ ਆਜ਼ਾਦੀ ਹੈ ਇਹ।
ਗਵਾ ਬਹਿੰਦੇ ਹਾਂ। ਹਾਂਜੀ ਹਾਂਜੀ।
ਇਵੇਂ ਅਸੀਂ ਕਿਹੜਾ ਸਾਰਿਆਂ ਨੂੰ ਫਾਲੋ ਕਰਨਾ ਚਾਹੁੰਦੇ ਹਾਂ? ਜਿਹੜੇ ਲੋਕ ਬਹੁਤ ਬਣ ਠਣ ਕੇ ਅਲੱਗ-ਅਲੱਗ ਢੰਗ ਤਰੀਕੇ ਬਣ ਕੇ ਵੀਡੀਓ ਬਣਾ, ਅਸੀਂ ਕਿੰਨਿਆਂ ਕੁ ਨੂੰ ਲਾਈਕ ਕਰਦੇ ਹਾਂ?
ਬਿਲਕੁਲ ਬਿਲਕੁਲ। ਬਿਲਕੁਲ।
ਆਪਣੇ ਸਮਾਜ ਦੇ ਵਿੱਚ ਕੀ ਆਪਾਂ ਸਾਰਿਆਂ ਨੂੰ ਲਾਈਕ ਕਰ ਸਕਦੇ ਹਾਂ? ਨਹੀਂ ਕਰ ਸਕਦੇ।
ਨਹੀਂ ਕਰ ਸਕਦੇ, ਨਹੀਂ
ਇਹ ਤਾਂ ਕੁਦਰਤੀ ਖੇਡ ਆ। ਫਿਰ ਇਹਦੇ ਵਿੱਚ ਜਦੋਂ ਕਿਹੜੀ ਚੀਜ਼ ਪੋਸੀਬਲ ਨਹੀਂ, ਅਸੀਂ ਇੰਪੋਸੀਬਲ ਹੀ ਟਰਾਈ ਕਰਨ ਲੱਗ ਗਏ। ਜਿਹੜੀ ਚੀਜ਼ ਪੋਸੀਬਲ ਹੀ ਨਹੀਂ, ਸਾਨੂੰ ਉਹ ਕਰਨੀ ਹੀ ਨਹੀਂ ਚਾਹੀਦੀ।
ਬਿਲਕੁਲ। ਨਹੀਂ ਕਰਨੀ ਚਾਹੀਦੀ।
ਫਿਰ ਮੈਨੂੰ ਲੱਗਦਾ ਹੁਣ ਤੂੰ ਮੇਰੇ ਨਾਲ ਸਹਿਮਤ ਹੋ ਗਿਆ ਕਿ ਨਹੀਂ ਅਜੇ? ਆਪਣੀ ਕਈ ਦਿਨ ਦੀ ਬਾਤ ਬਾਤ ਚੱਲਦਾ ਨਾ ਇਹ, ਪਿਛਲੀ ਵਾਰ ਵੀ ਗਿਆ ਸੀ ਹਰਮਿੰਦਰ ਹਰ ਤੋਂ, ਹਰਮਿੰਦਰ ਤੋਂ ਵੀ ਪੁੱਛ ਲਾ ਵੀ ਮੇਰੀ ਗੱਲ ਜਿਹੜੀ ਕਹੀ ਆ ਦਾ ਜਵਾਬ ਹੈ ਤੁਹਾਡੇ ਕੋਲ ਵੀ ਆਪਾਂ ਨੂੰ ਕਿਹੜਾ, ਇਹ ਤਾਂ ਦੋਨੋਂ ਆਪਸ਼ਨ ਆਪਣੇ ਕੋਲ ਅਵੇਲੇਬਲ ਨੇ, ਕੁਛ ਨਾ ਕੁਛ ਬਣ ਕੇ ਵਿਚਰਨਾ ਜਾਂ ਜੋ ਹੈਗੇ ਉਹੋ ਜਿਹੀ ਰਹੋ।
ਚੱਲਦਾ, ਹਾਂਜੀ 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 ਹਾਂਜੀ। ਹਾਂਜੀ।
ਵੀ ਤੈਨੂੰ ਤੈਨੂੰ ਦੱਸ ਵੀ ਕਿਹੜਾ ਚੰਗਾ ਲੱਗਦਾ?
ਬਿਲਕੁਲ ਜੀ ਬਿਲਕੁਲ ਬਿਲਕੁਲ। ਮੈਨੂੰ ਤਾਂ ਹੁਣ ਚਲੋ ਪਤਾ ਕੀ ਚੱਕਰ ਆ, ਹੁਣ ਆਪਾਂ ਸੋਸ਼ਲ ਮੀਡੀਆ ਦੇ ਆਪਾਂ ਨਜ਼ਰੀਏ ਤੋਂ ਦੇਖਦੇ ਹਾਂ ਤਾਂ ਥੋੜ੍ਹਾ ਜਿਹਾ ਲੱਗਦਾ, ਪਰ ਆਪਾਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ, ਕਿਉਂਕਿ ਹੋਣਾ ਪਿਆ, ਕਿਉਂਕਿ ਗੱਲਾਂ ਤੁਹਾਡੀਆਂ ਬਿਲਕੁਲ ਸੱਚੀਆਂ ਨੇ।
ਹਾਂ, ਚਾਹੇ ਆਪਾਂ ਦੁਨੀਆ ਨੂੰ ਮੁੱਖ ਰੱਖ ਕੇ ਬਹੁਤ ਕੁਛ ਕਰਦੇ ਹਾਂ ਗੁਰਜੰਟ, ਪਰ ਸਹਿਮਤ ਆਪਾਂ ਸਹੀ ਗੱਲ ਨਾਲ ਹੀ ਹੁੰਦੇ ਹਾਂ ਅੰਦਰੋਂ।
ਹਾਂਜੀ। ਬਿਲਕੁਲ ਬਿਲਕੁਲ।
ਪਰ ਇਹ ਮਜਬੂਰੀ ਨਹੀਂ ਬਣਾਉਣੀ ਚਾਹੀਦੀ। ਇਹ ਸਾਡੀ ਫਿਰ ਹੰਕਾਰ ਦੀ ਭੁੱਖ ਆ ਜਾਂ ਸਾਡਾ ਡਰ ਆ ਜਾਂ ਲਾਲਚ ਹੁੰਦਾ ਕੋਈ ਜਿਹੜਾ ਅਸੀਂ ਕਿਸੇ ਕੁਛ ਬਣ ਜਾਂਦੇ ਹਾਂ। ਪਰ ਇਹ ਨਾਲ ਇਹ ਇਕੱਲੇ ਸੁੱਖ ਨਹੀਂ ਦਿੰਦਾ, ਇਹ ਮੋਮੈਂਟਰੀ ਸੁੱਖ ਤਾਂ ਤੁਹਾਨੂੰ ਦੇ ਦਿੰਦਾ। ਹੁਣ ਜੇ ਤੁਹਾਡੀ ਕਿਸੇ ਬਾਰੇ ਰਾਏ ਵਧੀਆ ਨਹੀਂ, ਕੀ ਉਹ ਬੰਦਾ ਤੁਹਾਡੇ ਮੂੰਹ 'ਤੇ ਆ ਕੇ ਦੱਸੂ ਕਦੇ?
ਇਹ ਤਾਂ ਹੈ।
ਹਨਾ। ਚਾਹੇ ਤੁਸੀਂ ਲੱਖ ਜ਼ੋਰ ਲਾ ਲਓ, ਜੋ ਕੁਛ ਮਰਜ਼ੀ ਕਰ ਲਓ, ਉਹ ਜੇ ਹੁਣ ਚੱਲ ਆਪਾਂ ਵੀਡੀਓ ਬਣਾ ਲਈ, ਤੈਨੂੰ ਲੱਗਦਾ ਵੀ ਆਪਣੇ ਮੂੰਹ ਤੇ ਆ ਕੇ ਕੋਈ ਆਪਣਾ ਗੱਲ ਕਰ ਲੂਗਾ ਵੀ ਇਹ ਠੀਕ ਹੈ ਜਾਂ ਗਲਤ ਹੈ?
ਹਾਂਜੀ।
ਉਹ ਉਹਦੀ ਜ਼ਿੰਦਗੀ ਹੈ, ਆਪਣੀ ਜ਼ਿੰਦਗੀ ਹੈ, ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਜਿਹਨੇ ਤੁਹਾਡੇ ਬਾਰੇ ਸਹੀ ਸੋਚਣਾ, ਉਹ ਇਸ ਕਰਕੇ ਨਹੀਂ ਸੋਚਣਾ ਕਿ ਤੁਸੀਂ ਚੰਗੇ ਹੋ ਜਾਂ ਮਾੜੇ ਹੋ, ਉਹਦੀ ਸੋਚ ਸਹੀ ਸੋਚਣ ਵਾਲੀ ਹੋਊਗੀ।
ਹਾਂਜੀ।
ਇਹ ਆਪਾਂ ਨੂੰ ਭੁਲੇਖਾ ਹੁੰਦਾ ਵੀ ਕੀ ਕੀ ਤਾਂ ਅਸੀਂ ਜਿਹੜਾ ਅਦਰ ਓਪੀਨੀਅਨ ਆ ਆਪਣੇ ਮੁਤਾਬਕ ਦੂਜੇ ਦਾ ਬਦਲ ਲਾਂਗੇ, ਨਹੀਂ ਬਦਲ ਸਕਦੇ। ਅਸੀਂ ਜਿਹੋ ਜਿਹੇ ਹੈਗੇ ਮੈਕਸੀਮਮ, ਮੈਂ ਨਹੀਂ ਕਹਿੰਦਾ ਸਾਰਾ, ਆਪਾਂ ਆਪਣੇ ਘਰ 'ਚ ਤਾਂ ਬੈਠੇ ਹੋ ਸਕਦੇ ਹਾਂ ਇੱਦਾਂ। ਮੈਂ ਨਹੀਂ ਕਹਿੰਦਾ ਕਿਸੇ ਧਾਰਮਿਕ ਸਥਾਨ 'ਚ ਤੁਸੀਂ ਉੱਥੇ ਦੇ ਰੂਲ ਤੋੜੋ, ਜਿੱਥੇ ਜਿਸ ਜਗ੍ਹਾ 'ਤੇ ਜਾਂਦੇ ਹੋ ਉੱਥੇ ਉਹਦੇ ਰੂਲ ਫਾਲੋ ਕਰ ਲਓ, ਪਰ ਤੁਹਾਨੂੰ ਆਪਣੀ ਜ਼ਿੰਦਗੀ ਦੇ ਵੀ ਕੋਈ ਜਿਉਣ ਢੰਗ ਹੋਣਾ ਚਾਹੀਦਾ। ਸੋ ਮੈਨੂੰ ਤਾਂ ਲੱਗਦਾ ਕਿ ਕੋਈ ਸਮੱਸਿਆ ਨਹੀਂ, ਬਾਕੀ ਤੁਹਾਡੀ ਮਰਜ਼ੀ ਹੈ ਭਾਈ ਤੁਸੀਂ ਵੀਡੀਓ ਪਾਉਣੀ ਹੈ ਜਾਂ ਨਹੀਂ ਪਾਉਣੀ। ਇਹ
ਨਹੀਂ, ਬਾਕੀ ਮੈਂ ਤਾਂ ਤੁਹਾਡੇ ਨਾਲ ਸਹਿਮਤ ਹਾਂ। ਹੁਣ ਦੀਦੀ ਨੂੰ ਪੁੱਛਦੇ ਹਾਂ ਆਪਾਂ ਇੱਕ ਵਾਰੀ, ਦੀਦੀ ਕਿੱਦਾਂ ਨੇ?
<laughs> ਹਾਂਜੀ harminder kaur, ਅੱਜ harminder kaur ਵੀ ਪਰਦੇ ਦੇ ਪਿੱਛੇ ਬੈਠ ਕੇ ਗੱਲ ਕਰਨ ਲੱਗੀ ਹੈ, ਕਹਿੰਦੀ ਮੈਂ ਵੀ।
ਹਾਂਜੀ।
ਹਾਂ ਦੱਸੋ ਤੇਰਾ ਕੀ ਇਹ ਗੱਲਬਾਤ 'ਚ ਤੂੰ ਕੀ ਇਨਪੁਟ ਪਾਉਣਾ ਚਾਹੁੰਦੀ ਹੈ?
ਅੱਜ ਮੈਂ ਨਾ ਪ੍ਰੋਡਿਊਸਰ ਵਾਲੀ ਸੀਟ ਲੈ ਲਈ ਆ।
ਅੱਛਾ
ਤੇ ਅਹ, ਨਹੀਂ ਠੀਕ ਆ, ਇਹਦੇ ਨਾਲ ਮੈਂ ਐਗਰੀ ਆ
ਅੱਛਾ,
ਬਈ ਕਰ ਲੈਣੀ ਚਾਹੀਦੀ ਹੈ ਮਰਜ਼ੀ ਨਾਲ। ਖੈਰ ਜਿਉਣਾ ਤਾਂ ਚਾਹੀਦਾ ਜ਼ਰੂਰੀ। ਗੁਰਜੰਟ ਨੇ ਜਿਹੜੀ ਗੱਲ ਕਹੀ ਹੈ ਵੀ ਕਈ ਵਾਰ ਸੋਸ਼ਲ ਮੀਡੀਆ ਤੇ ਜਦ ਜਾਂਦੇ ਹਾਂ ਆਪਾਂ ਉਦੋਂ ਨੈਗੇਟਿਵ ਪੋਜ਼ੀਟਿਵ ਕਮੈਂਟ ਆਉਂਦੇ ਨੇ। ਖੈਰ ਜੇ ਫਿਰ ਵੀ ਤੁਸੀਂ ਅਹ, ਢੰਗ ਸਿਰ ਬੈਠੇ ਹੋ, ਖੜੇ ਹੋ, ਢੰਗ ਸਿਰ ਕੱਪੜੇ ਪਾਏ ਆ, ਠੀਕ ਆ ਤੁਹਾਡੀ ਗੱਲ ਬਈ ਨਹਾ ਕੇ ਬੰਦੇ ਨੇ ਵਾਲ ਤਾਂ ਸੁਕਾਉਣੇ ਹੀ ਆ। ਤੇ ਹਾਂ।
ਆਪਾਂ ਇੱਕ ਕੰਮ ਕਰ ਲੈਂਦੇ ਹਾਂ, ਆਪਾਂ ਅੱਜ ਵੀਡੀਓ ਪਾ ਲੈਂਦੇ ਹਾਂ, ਫਿਰ ਆਪਾਂ ਲੋਕਾਂ ਦੀ ਰਾਏ ਵੀ ਲੈ ਲੈਂਦੇ ਹਾਂ ਵੀ ਭਾਈ ਲੈ ਤੁਸੀਂ ਵੀ ਦੱਸ ਦਿਓ, ਆਪਾਂ ਤਿੰਨਾਂ ਨੇ ਕਾਹਨੂੰ ਸੋਚਣਾ ਇਹਦੇ ਬਾਰੇ, ਹਨਾ।
ਹਾਂ। ਅਹ, ਲੋਕਾਂ ਦੀ ਰਾਏ ਲੈਣੀ ਆ ਲੈ ਲਓ, ਪਰ ਆਪਾਂ ਤਾਂ ਹੁਣ ਪਾ ਦਿੰਨੇ ਆ ਕਿ ਵੀਡੀਓ ਤਾਂ ਪੈ ਹੀ ਜਾਣੀ ਆ, ਮੈਨੂੰ ਪਤਾ।
ਫਿਰ ਲੋਕਾਂ ਦੀ ਰਾਏ ਵੀ ਆਏ ਜਾਣੀ ਹੈ।
ਨਹੀਂ, ਲੋਕਾਂ ਤੋਂ ਪਹਿਲਾਂ ਇਹ ਆ ਵੀ ਆਪਣੀ ਸਹਿਮਤੀ, ਹਾਂ ਸਹਿਮਤ ਆ ਇਹਦੇ ਨਾਲ ਤਾਂ ਸਹਿਮਤ ਆ।
ਨਹੀਂ ਮੇਰੀ ਤਾਂ ਮੇਰੀ ਮੈਂ ਤਾਂ ਕਹਿੰਦਾ ਵੀ ਜੇ ਕਿਸੇ ਨੂੰ ਆਪਣਾ ਇਹ ਢੰਗ ਤਰੀਕਾ ਨਹੀਂ ਪਸੰਦ, ਸਾਡੇ ਮਨ 'ਚ ਤਾਂ ਉਹਨਾਂ ਲਈ ਵੀ ਸਤਿਕਾਰ ਆ, ਉਹਨਾਂ ਉਹਨਾਂ ਦੀ ਵੀ ਇੱਕ ਸੋਚ ਆ, ਉਹ ਵੀ ਉਸੇ ਪਰਮਾਤਮਾ ਦੀ ਕ੍ਰੀਏਸ਼ਨ ਨੇ,
ਹਾਂ, ਅਸਲ 'ਚ
ਹੁਣ ਦੇਖੋ ਆਪਾਂ।
ਅਸੀਂ ਵੀ ਉਸੇ ਪਰਮਾਤਮਾ ਦੀ ਕ੍ਰੀਏਸ਼ਨ।
ਨਹੀਂ, ਅਸਲ 'ਚ ਇਹ ਵੀ ਹੁੰਦਾ ਨਾ ਵੀ ਦੇਖੋ ਆਪਾਂ ਇੰਨੇ ਪਿਛਲੇ ਕੁਝ ਦਿਨਾਂ ਤੋਂ ਇੰਨੇ ਬਿਜ਼ੀ ਰਹੇ, ਟਾਈਮ ਨਹੀਂ ਮਿਲਿਆ, ਆਪਦੇ ਆਪ ਨਾਲ ਬੈਠਣ ਦਾ ਵੀ ਟਾਈਮ ਨਹੀਂ ਮਿਲਿਆ ਜਾਂ ਸਿਰ ਨਹਾਉਣ ਲਈ ਟਾਈਮ ਚਾਹੀਦਾ ਨਹੀਂ ਮਿਲਿਆ, ਫਿਰ ਫਿਰ ਅਗੇਨ ਤੁਹਾਡੀਆਂ ਹੋਰ ਰਿਸਪੌਂਸਿਬਿਲਟੀਜ਼ ਆ ਗਈਆਂ, ਵੀਡੀਓ ਬਣਾਉਣੀ ਆ।
ਬਿਲਕੁਲ। ਹੁਣ ਅੱਜ ਦੱਸੋ ਹਨਾ, ਹੁਣ ਗੁਰਜੰਟ ਨੇ ਅੱਜ ਵੀਡੀਓ ਬਣਾਉਣੀ ਸੀ, ਮੈਨੂੰ ਕਿਹਾ ਵੀ ਜੇ ਬਣਾਉਣੀ ਤਾਂ ਇਦਾਂ ਹੀ ਬਣਾ ਲਾ ਅੱਜ।
ਫਿਰ ਠੀਕ ਆ, ਸੌਖੇ ਜਿਹੇ ਹੋ ਕੇ ਕੰਮ ਕਰ ਲਓ। ਹਾਂ। ਨਹੀਂ ਖੈਰ ਉਹਦੇ ਪਿੱਛੇ ਰੌਲਾ ਤਾਂ ਮੈਂ ਵੀ ਪਾਇਆ ਵੀ ਨਹੀਂ ਬਣਾਉਣੀ।
ਤੇ ਆਪਾਂ ਹੁਣ ਲੋਕਾਂ ਦੀ ਕਚਹਿਰੀ ਤੋਂ ਹੀ ਪੁੱਛ ਲਈਏ ਗੁਰਜੰਟ ਸਿੰਘ, ਜਿਹਨੇ ਵੀ ਜੋ ਵੀ ਵਿਚਾਰ ਦੇਣਾ ਚਾਹੇ ਉਹ ਦੇ ਸਕਦਾ, ਸਿਰ ਮੱਥੇ ਆ ਜੀ।
ਅਸੀਂ ਤਾਂ ਤੁਹਾਡਾ ਸਾਰਿਆਂ ਦਾ ਸਤਿਕਾਰ ਹੀ ਕਰਦੇ ਹਾਂ ਤੇ ਪਰਮਾਤਮਾ ਨੇ ਸਾਨੂੰ ਸਾਰਿਆਂ ਨੂੰ ਵੱਖੋ ਵੱਖਰੇ ਬਣਾਇਆ।
ਹਾਂ, ਸਹੀ ਗੱਲ ਹੈ।
ਹਾਂ, ਅਸੀਂ ਇਹ ਚਾਹੁੰਦੇ ਹਾਂ, ਮੈਂ ਇਹ ਨਹੀਂ ਕਹਿੰਦਾ ਵੀ ਮੈਂ ਚਾਹੁੰਦਾ ਵੀ ਮੈਨੂੰ ਵੀ ਆਪਣੇ ਮੁਤਾਬਕ ਜ਼ਿੰਦਗੀ ਜਿਉਣ ਦਾ ਹੱਕ ਹੋਣਾ ਚਾਹੀਦਾ ਤੇ ਦੂਜੇ ਨੂੰ ਵੀ। ਅਸੀਂ ਇਹ ਨਹੀਂ ਕਹਿ ਸਕਦੇ ਕਿ ਸਹੀ ਹੋਈ ਆ, ਜਿਹਨੂੰ ਇਹ ਸਹੀ ਨਹੀਂ ਲੱਗਦਾ ਉਹ ਇਹਨੂੰ ਸਹੀ ਨਾ ਲੱਗ ਕੇ ਸਮਝ ਕੇ ਜਿਉਵੋ, ਪਰ ਜਿਹਨੂੰ ਇਹ ਲੱਗਦਾ ਉਹਨੂੰ ਵੀ ਆਗਿਆ ਹੋਣੀ ਚਾਹੀਦੀ ਹੈ।
ਦੂਜੇ ਨੂੰ ਵੀ। ਦੇਖੋ, ਇਹ ਰੁਝੇਵੇਂ ਆ ਭਰੀ ਜ਼ਿੰਦਗੀ ਦੇ ਵਿੱਚੋਂ ਆਪਾਂ ਬਾਕੀਆਂ ਲਈ ਵੀ ਟਾਈਮ ਕੱਢਦੇ ਹਾਂ, ਤੇ ਫਿਰ ਇਹ ਵੀ ਆ ਵੀ ਜਿਵੇਂ ਮੇਰਾ ਜੀਅ ਕਰਦਾ ਮੈਂ ਉਵੇਂ ਜਿਉਂ ਵੀ ਰਿਹਾ ਆ ਨਾਲ ਹਰ ਟਾਈਮ, ਇਹ ਨਹੀਂਗਾ ਕਿ ਕਿਵੇਂ।
ਬਿਲਕੁਲ। ਹਾਂ, ਜੇ ਹੁਣ ਮੈਂ ਹਰ ਵਕਤ ਉਹਦੇ ਮੁਤਾਬਕ ਚੱਲੀ, ਮੇਰੀ ਆਪਣੀ ਲਾਈਫ ਕਿੱਥੋਂ ਬਚੂਗੀ?
ਹਾਂ, ਆਪਣੀ ਲਾਈਫ।
ਆਪਾਂ ਰੋਜ਼ ਗੱਲ ਕਰਦੇ ਹਾਂ ਵੀ ਆਪਣੇ ਕੱਲ੍ਹ ਬਾਹਰ ਵਾਲੇ ਕੈਨੇਡਾ ਵਾਲੇ ਮਿੱਤਰ ਆਏ ਸੀ, ਉਹ ਕੀ ਗੱਲ ਕਰਦੇ ਸੀ ਵੀ ਲਾਈਫ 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 ਕਰੀ ਜਾਣਾ, ਜਿਹੜੀ ਲਾਈਫ ਲਈ ਭੱਜੇ ਫਿਰਦੇ ਆ ਉਹ ਲਾਈਫ ਕਿਤੇ ਹੈ ਹੀ ਨਹੀਂ।
ਹਾਂ ਹਾਂ, ਨਾਲੇ ਹੁਣ ਇਹ ਵੀ ਸੀਗਾ ਵੀ ਸਵੇਰ ਦੇ ਬਿਜ਼ੀ ਸੀ, ਗੁਰਜੰਟ ਆ ਗਿਆ, ਉਦੋਂ ਬਾਅਦ ਤੁਸੀਂ ਨਹਾਤੇ ਹੋ ਤੇ ਵਾਲ ਸੁਕਾਉਣ ਨੂੰ ਘੰਟਾ ਦੋ ਘੰਟੇ ਚਾਹੀਦੇ ਸੀਗੇ।
ਕਿੱਡਾ ਭਰਮ ਆ। ਬਿਲਕੁਲ।
ਜੇ ਬਿਲਕੁਲ ਹੀ ਆਪਾਂ ਕਹਿੰਦੇ ਵੀ ਪੱਗ ਜਾਂ ਪਰਨਾ ਬੰਨ੍ਹ ਕੇ ਬੈਠਦੇ, ਫਿਰ ਵਾਲ ਨਹੀਂ ਸੁੱਕਣੇ ਸੀ, ਤੇਲ ਨਹੀਂ ਲੱਗਣਾ, ਫਿਰ ਉਹ ਉਹ ਵਾਕਈ ਜਿਹੜੇ ਤੁਹਾਡੇ ਲਈ ਇੰਪੋਰਟੈਂਟ ਚੀਜ਼ਾਂ ਤੁਹਾਡੀ ਸਿਹਤ ਲਈ, ਉਹ ਪਾਰਟ ਮਿਸ ਹੋ ਜਾਣੇ ਸੀ।
ਆਪਣਾ ਨਾ ਸਿਰ ਦੇ ਉੱਤੇ ਪੱਗ ਜਾਂ ਪਰਨਾ ਬੰਨ੍ਹਿਆ ਰਹਿੰਦਾ, ਸਿਰ ਘੁੱਟਿਆ ਰਹਿੰਦਾ ਹੈ ਨਾ। ਚਲੋ ਮਾੜਾ ਮੋਟਾ ਸਿਰ ਨੂੰ ਰਿਲੈਕਸ ਫੀਲ ਵੀ ਹੋਣ ਲੱਗ ਜਾਂਦਾ ਹੈ ਨਾ, ਅੰਦਰ ਮਾੜਾ ਮੋਟੀ ਜਿਹੜੀਆਂ ਨਸਾਂ ਹੁੰਦੀਆਂ ਨੇ ਉਹ ਖੁੱਲ੍ਹਣ ਲੱਗ ਜਾਂਦੀਆਂ ਨੇ।
ਹੂੰ
ਇੱਕ ਤਾਂ ਮਾਲਿਸ਼ ਕਰਕੇ ਨਾ ਅਤੇ ਇੱਕ ਥੋੜ੍ਹਾ ਜਿਹਾ ਸਿਰ ਹਲਕਾ ਹਲਕਾ ਜਿਹਾ ਹੋ ਜਾਂਦਾ। ਅਤੇ ਬਾਕੀ ਭਾਅ ਜੀ ਮੈਂ ਵੀ ਇਹੀ ਗੱਲ ਕਰਦਾ ਕਿ ਦੇਖੋ ਹੁਣ ਆਪਣਾ ਜਿਹੜਾ ਚੈਨਲ ਆ, ਆਪਾਂ ਆਪਣੀ ਵੀਡੀਓ ਦੇ ਵਿੱਚ ਤਾਂ ਵਧੀਆ ਗੱਲਾਂ ਹੁੰਦੀਆਂ ਨੇ ਨਾ, ਵੈਸੇ ਆਪਣੀ ਗੱਲਾਂ ਇੱਦਾਂ ਦੀਆਂ ਨਹੀਂ ਹੁੰਦੀਆਂ ਵੀ ਚੱਕ ਲਓ ਧਰ ਲਓ ਜਾਂ ਆਪਾਂ ਉਹਦੇ ਬਾਰੇ ਮੰਦਾ ਚੰਗਾ ਬੋਲਤਾ ਹੈ ਨਾ। ਵੈਸੇ ਮੇਰੇ ਖਿਆਲ ਨਾਲ ਜੇ ਆਪਾਂ ਇੱਦਾਂ ਦੀ ਵੀ ਆਪਾਂ ਵੀਡੀਓ ਪਾ ਸਕਦੇ ਹਾਂ ਤਾਂ ਤਾਂ ਲੋਕ ਆਪਾਂ ਨੂੰ ਬੁਰਾ ਨਹੀਂ ਕਹਿਣਗੇ, ਕਿਉਂਕਿ ਆਪਾਂ ਕਿਹੜਾ ਕਿਸੇ ਦੇ ਧਰਮ ਖਿਲਾਫ ਜਾਂ ਕਿਸੇ ਦੇ ਵੀ ਨਿੱਜੀ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਦਿੰਦੇ ਹਾਂ।
ਆਪਾਂ ਇਹੋ ਗੱਲ ਹੋਰ ਜੋੜ ਲੈਂਦੇ ਹਾਂ, ਜੇ ਬੁਰਾ ਕਹਿਣਗੇ ਆਪਾਂ ਮਾਫੀ ਮੰਗ ਲਾਂਗੇ, ਆਪਣੇ ਭੈਣ ਭਾਈ ਨੇ, ਆਪਣੇ ਨਾਲੇ ਜੁੜੇ ਲੋਕ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਉਂਕਿ ਹੁਣ ਤੱਕ ਜਿਹੋ ਜਿਹਾ ਰਿਸਪਾਂਸ ਆਪਾਂ ਨੂੰ ਆਇਆ ਨਾ ਗੁਰਜੰਟ ਸਿੰਘ, ਉਹ ਅੱਖਾਂ 'ਚੋਂ ਪਾਣੀ ਲਿਆ ਦਿੰਦਾ।
ਹਾਂਜੀ। ਬਿਲਕੁਲ ਜੀ ਬਿਲਕੁਲ।
ਇੰਨਾ ਵੀ ਪਿਆਰ ਕਰ ਸਕਦੇ ਨੇ ਕੋਈ, ਕਿਵੇਂ ਲੋਕੀ ਇੱਕ ਮਿਲਣ ਦੀ ਖਾਤਰ ਇੰਨੀ ਵੱਡੀ ਐਫਰਟ ਕਰਦੇ ਨੇ, ਗੱਲ ਕਰਨ ਦੀ ਖਾਤਰ ਐਫਰਟ। ਹੁਣ ਆਪਾਂ ਉਡੀਕ ਰਹੇ ਹਾਂ ਵੀ ਇੱਕ ਗਰੁੱਪ ਥੱਲੇ ਆਇਆ, ਉਹਨਾਂ ਨੇ ਫੋਨ ਕੀਤਾ ਕਿ ਜੀ ਅਸੀਂ ਕੁਛ ਟਾਈਮ ਲਈ ਤੁਹਾਨੂੰ ਆ ਕੇ ਮਿਲ ਸਕਦੇ ਹਾਂ, ਉਹ ਰਿਟਾਇਰਡ ਅਫਸਰ ਨੇ, ਹੈ ਨਾ, ਤੇ ਉਹਨਾਂ ਨੇ ਆਪਣੇ ਕੋਲੋਂ ਕੀ ਲੈ ਜਾਣਾ, ਆਪਾਂ ਨੂੰ ਉਹਨਾਂ ਨੇ ਕੀ ਦੇ ਦੇਣਾ, ਹੈ ਨਾ।
ਹਾਂਜੀ ਹਾਂਜੀ।
ਅਸਲ ਵਿੱਚ ਇਹ ਵੀ ਚੀਜ਼ ਹੁਣ ਸ਼ੋਅ ਹੋ ਰਹੀ ਆ ਵੀ ਦੇਖੋ ਇੰਨੇ ਮਿਲਣ ਵਾਲੇ ਆਉਂਦੇ ਆ, ਫਿਰ ਉਹਦੇ ਵਿੱਚ ਕਈ ਵਾਰ ਟਾਈਮ ਇੰਨਾ ਕੁ ਹੀ ਹੁੰਦਾ ਵੀ ਵਿੱਚੇ ਨਹਾਉਣਾ ਧੋਣਾ ਆ ਤੇ ਵਿੱਚੇ ਸਭ ਨੂੰ ਮਿਲਣਾ, ਕਿਉਂਕਿ ਕੋਈ ਇੰਨੀ ਸ਼ਿੱਦਤ ਨਾਲ ਮਿਲਣ ਆਇਆ।
ਬਿਲਕੁਲ। ਹਾਂ, ਤੋ ਇਹ ਤਾਂ ਕਿੰਤੂ ਪਰੰਤੂ ਤਾਂ ਕਿੰਤੂ ਪਰੰਤੂ ਤਾਂ ਮੈਨੂੰ ਲੱਗਦਾ ਕਿਸੇ ਵੀ ਚੀਜ਼ ਤੇ ਹੋ ਸਕਦਾ ਹੁੰਦਾ।
ਸੋ ਵਾਕਈ ਇਹ ਵੀਡੀਓ ਜਿੱਦਾਂ ਦੀ ਵੀ ਬਣੀ। ਹਾਂ।
ਕਿੰਤੂ ਪਰੰਤੂ ਦੀ ਜੇ ਤੁਸੀਂ ਪਰਾਹ ਕਰ ਪਰਵਾਹ ਕਰਨ ਲੱਗ ਗਏ ਨਾ ਜ਼ਿੰਦਗੀ 'ਚ, ਤਾਂ ਜ਼ਿੰਦਗੀ ਜਿਉਣੀ ਬਹੁਤ ਔਖੀ ਹੋ ਜਾਊਗੀ।
ਸੋ ਅੱਜ ਦੀ ਡਿਬੇਟ ਤੁਸੀਂ ਜਿੱਤ ਗਏ, ਮੈਂ ਤੇ ਗੁਰਜੰਟ ਅ, ਅਸੀਂ ਤੁਹਾਡੇ ਨਾਲ ਲੱਗ ਗਏ।
ਹਾਰ ਗਏ।
ਅਸੀਂ ਵਾਕਈ ਦੋਨੇ ਪਹਿਲਾਂ ਨਹੀਂ ਸੀ ਮੰਨਦੇ, ਸਹਿਮਤ ਹਾਂ।
ਨਹੀਂ, ਆਪਾਂ ਅਸੀਂ ਸਹਿਮਤ ਹੋ ਗਏ, ਤਾਂ ਹੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਨਾ ਕਿ ਮਨ ਜੀਤੇ ਜਗਜੀਤ। ਉੱਥੇ ਕਈ ਵਾਰ ਆਪਾਂ ਮਨ ਨੂੰ ਹਰਾਉਣ ਲੱਗ ਜਾਂਦੇ ਹਾਂ। ਮੈਂ ਕਹਿੰਦਾ ਨਾ ਮਨ ਨੂੰ ਹਰਾਓ ਨਾ, ਉਹਨੂੰ ਆਪਣੇ ਆਪ ਨਾਲ ਸਹਿਮਤ ਕਰ ਲਓ। ਐਵੇਂ ਮੈਂ ਤੁਹਾਨੂੰ ਇਹ ਚਾਹੁੰਦਾ ਸੀ ਵੀ ਜੇ ਤਾਂ ਤੁਹਾਡੀ ਗੱਲ ਮੈਂ ਵੀ ਤਾਂ ਤੁਹਾਨੂੰ ਚਾਹੁੰਦਾ, ਤੁਸੀਂ ਆਪਣੀ ਗੱਲ ਕਹੋ, ਮੈਂ ਆਪਣੀ ਕਹਿਣਾ, ਤੇ ਕੁੱਲ ਮਿਲਾ ਕੇ ਤੁਸੀਂ ਵੀ ਮੈਨੂੰ ਜਿੱਤ ਲਿਆ, ਮੇਰੇ ਨਾਲ ਸਹਿਮਤ ਹੋ ਗਏ।
ਹਾਂ, ਫਿਰ ਹੁਣ ਚਾਹ ਦਾ ਪ੍ਰੋਗਰਾਮ ਬਣਾਈਏ।
ਹਾਂ ਹਾਂ, ਹੁਣ ਚਾਹ ਪਾਣੀ ਪਿਲਾਓ ਤੇ ਆਪਣੇ ਸੁਣਨ ਵਾਲੇ ਨੂੰ ਅਸੀਂ ਬੇਨਤੀ ਕਰਦੇ ਹਾਂ ਜ਼ਰੂਰ ਆਪਣੀ ਗੱਲ ਵੀ ਕਰਿਓ, ਕਿਉਂਕਿ ਇਹ ਵੀ ਇੱਕ ਪਰਿਵਾਰ ਹੈ, ਸੋਸ਼ਲ ਮੀਡੀਆ ਦਾ ਵੀ ਇੱਕ ਪਰਿਵਾਰ ਹੁੰਦਾ। ਆਪਾਂ ਦੇਸ਼ਾਂ ਵਿਦੇਸ਼ਾਂ ਤੋਂ ਬੈਠੇ ਇੱਕ ਦੂਜੇ ਨਾਲ ਜੁੜੇ ਹੋਏ ਹਾਂ।
ਹਾਂਜੀ।
ਤੇ ਤੁਹਾਡੇ ਕੀ ਭਾਵ ਨੇ ਇਹੋ ਜਿਹੀਆਂ ਗੱਲਾਂ ਨੂੰ? ਕਿੰਨੇ ਲੋਕ ਨੇ ਜਿਹੜੇ ਇਸ ਤਰ੍ਹਾਂ ਜਿਉਣਾ ਚਾਹੁੰਦੇ ਨੇ, ਕਿੰਨੇ ਕਹਿੰਦੇ ਨੇ ਕਿ ਨਹੀਂ ਇਹ ਠੀਕ ਨਹੀਂ, ਤੇ ਠੀਕ ਕਿਉਂ ਨਹੀਂ? ਖੁੱਲ੍ਹ ਕੇ ਗੱਲਾਂ ਕਰੋ।
ਹਾਂ, ਸਾਡੇ ਹਿਸਾਬ ਨਾਲ ਤਾਂ ਮੈਨੂੰ ਹੁਣ ਲੱਗਦਾ ਹੈ ਵੀ ਕੰਮ ਬੜਾ ਜਿਹੜਾ ਸੌਖੇ ਜਿਹੇ ਤਰੀਕੇ ਨਾਲ ਹੋ ਜਾਵੇ, ਉਹ ਠੀਕ ਹੀ ਹੁੰਦਾ।
ਹਾਂ ਬਿਲਕੁਲ। ਹਾਂ, ਮੇਰਾ ਤਾਂ ਇਹ ਹੁੰਦਾ ਕਿ ਰੂਟੀਨ ਦੀ ਲਾਈਫ ਸੌਖੀ ਹੋਣੀ ਚਾਹੀਦੀ।
ਹਾਂ
ਠੀਕ ਆ, ਕੁਛ ਟਾਈਮ ਕਰਨਾ ਪੈਂਦਾ, ਇਸੇ ਕਰਕੇ ਤਾਂ ਆਪਾਂ ਵਿਆਹ ਸ਼ਾਦੀਆਂ ਜਾਣ ਤੋਂ, ਤਿਆਰ ਹੋਣ ਤੋਂ ਡਰੀ ਜਾਂਦੇ ਹੁੰਦੇ ਆ ਕਿ ਹੁਣ ਤਿਆਰ ਹੋਣਾ ਕਰ।
ਹਾਂ।
ਇਹ ਨਹੀਂ ਕਿ ਆਪਣੇ ਬਹੁਤ ਲੋਕ ਸੋਚਦੇ ਨੇ, ਬਸ ਦੇਖਾ ਦੇਖੀ ਜਿਹੜਾ ਇੱਕ ਸੁਭਾਅ ਬਣਿਆ, ਦੇਖਾ ਦੇਖੀ ਕਰੀ ਜਾ ਰਹੇ ਆ।
ਹਾਂ।
ਬਹੁਤ ਉਹ ਗੱਲਾਂ ਜਿਹੜੀਆਂ ਸਾਨੂੰ ਸੁੱਖ ਨਹੀਂ ਦਿੰਦੀਆਂ, ਹਨਾ, ਜੀਵਨ ਲੰਘੀ ਜਾ ਰਿਹਾ।
ਹਾਂਜੀ। ਹਾਂ।
ਸੋ ਬਹੁਤ ਬਹੁਤ ਮਿਹਰਬਾਨੀ ਜੀ ਤੁਹਾਡੀ, ਸੁਣਨ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡੇ ਵਿਚਾਰਾਂ ਦੀ, ਤੁਹਾਡੇ ਰਿਸਪਾਂਸ ਦੀ ਉਡੀਕ ਰਹੂਗੀ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ। ਬਹੁਤ ਬਹੁਤ ਮਿਹਰਬਾਨੀ, ਸਤਿ ਸ੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।